ਸ਼੍ਰੋਮਣੀ ਕ- ਕਮੇਟੀ ਦੇ ਹਾਲ ਦੇਖ ਲਓ ਇਹਨਾਂ ਦਾ। ਆਹ ਦੇਖੋ ਪ੍ਰਧਾਨ ਜੀ, ਕੀ ਗੱਲ ਹੈ? ਇੱਧਰ ਮੂੰਹ ਕਰੋ ਵੀਰ ਜੀ, ਵੀਰ ਜੀ ਇੱਧਰ ਆਂ ਜੀ। ਦਸ ਫੋਨ ਨਹੀਂ ਫੜਨਾ, ਫੋਨ ਨਹੀਂ ਵੀਰ ਜੀ ਫੜਨਾ, ਫੋਨ ਨਹੀਂ ਫੜਨਾ। ਵੀਰ ਜੀ ਦੱਸੋ ਕੀ ਗੱਲ, ਮੁੰਡੇ ਨੂੰ ਕੁੱਟਿਆ ਇਹਨਾਂ?
ਅੰਦਰ ਵਾੜ ਕੇ ਉਹਨੂੰ
ਅੰਦਰ ਵਾੜ ਕੇ ਕੁੱਟਿਆ, ਕੀ ਚੱਕਰ ਹੋਇਆ ਵੀਰ ਜੀ ਦੱਸੋ?
ਕੀ ਹੋ ਗਿਆ ਕਮਰੇ ਲਾਉਂਦਾ
ਵੀਰ ਜੀ, ਵੀਰ ਜੀ ਦੱਸੋ, ਚੋਰੀ ਕੀਤੀ ਵੀਰ ਜੀ?
ਦੱਸੋ, ਹੋਟਲ ਵਾਲੇ ਕਮਰੇ ਨਾ ਲਾਉਣ ਜਿਨ੍ਹਾਂ
ਵੀਰ ਜੀ ਚੋਰੀ ਕੀਤੀ ਆਪਾਂ? ਭਾਜੀ ਇੱਧਰ ਵੀ, ਇੱਧਰ ਕੈਮਰੇ ਵੱਲ, ਕੈਮਰਾ ਨਹੀਂ ਫੜਨਾ, ਕੈਮਰਾ ਨਹੀਂ ਫੜਨਾ, ਕੈਮਰਾ ਨਹੀਂ ਕਰਨਾ, ਰੁਕ ਜਾ।
ਲਾ ਕੱਪੜੇ ਲਾ।
ਬੁਲਾ ਉਹਨਾਂ ਨੂੰ, ਬੁਲਾ ਉਹਨਾਂ ਨੂੰ। ਚੋਰੀ ਜਾਰੀ ਥੋੜੀ ਕੀਤੀ ਇਹਨਾਂ ਨੇ।
ਹਾਂ, ਚੋਰ ਥੋੜਾ ਹੈਗਾ ਉਹ। ਆ ਵੇਖ ਕੀ ਹਾਲ ਕੀਤਾ, ਆਹ ਕੀ ਆ।
ਆਹ ਦੇਖੋ ਜੀ, ਅਕਾਲੀ ਦਲ ਦੇ ਗੁੰਡੇ, ਸ਼੍ਰੋਮਣੀ ਕਮੇਟੀ ਦੇ।
ਸ਼੍ਰੋਮਣੀ ਕਮੇਟੀ
ਆ ਬਣਾਓ ਇਹਦੀ video. ਆਹ ਦੇਖੋ ਜੀ, ਸਾਰੇ ਯਾਰ।
ਇੱਧਰ ਕਰ ਯਾਰ।
ਆਹ ਦੇਖੋ ਜੀ, ਸ਼੍ਰੋਮਣੀ ਕ- ਕਮੇਟੀ ਦੇ ਹਾਲ ਦੇਖ ਲਓ ਇਹਨਾਂ ਦਾ। ਆਹ ਦੇਖੋ
ਆ ਗੁੰਡੇ ਆ ਵੇਖੋ, ਬਾਬਾ ਟੱਲ ਰਹੇ ਆ ਕੈਬਨ, ਇਹ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਆ,
ਜਿੰਨੇ ਵੀ ਸਭ
ਸਭ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਨਾ ਇੱਥੇ।
ਗੱਲ, ਮੁੰਡੇ ਨੂੰ ਕੁੱਟਿਆ ਇਹਨਾਂ?
ਅੰਦਰ ਚੰਗੀ ਤਰ੍ਹਾਂ ਰੀਝ ਨਾਲ ਡਾਇਆ ਉਹਨਾਂ ਨੇ। ਵੇਖੋ ਵਿਚਾਰਾ ਫੇਰ ਕੀ ਹੋ ਗਿਆ ਕਮਰੇ ਲਾਉਂਦਾ ਤੇ? ਕਮਰੇ ਲਾਉਣਾ ਕੋਈ ਗੁਨਾਹ ਥੋੜਾ ਹੈਗਾ ਵਾ। ਤੁਸੀਂ ਕਮਰੇ ਦਿਓ ਉਹਨਾਂ ਦੇ, ਦੱਸੋ ਹੋਟਲ ਵਾਲੇ ਕਮਰੇ ਨਾ ਲਾਉਣ ਜਿਨ੍ਹਾਂ ਨੇ ਇੰਨੇ ਇੰਨੇ ਕਿਰਾਏ ਕਿਹਨਾਂ ਨੇ ਦੇਣੇ ਆ?
ਹਾਂਜੀ, ਨਾਮ ਕੀ ਤੁਹਾਡਾ?
ਭਾਜੀ ਅਕਸ਼ੇ ਲਖਨ।
ਹਾਂਜੀ, ਕਿ- ਕਿਹਦੇ ਵੱਲੋਂ ਅੱਜ ਕੁੱਟਮਾਰ ਕੀਤੀ ਗਈ ਤੁਹਾਡੇ ਨਾਲ?
भाजी इधर ये इधर अंदर दरबार साहब बाबा टाल के गेट पे।
ਕੀ- ਕੌਣ ਸੀ ਉਹ, ਕਿਹੜੇ ਸ਼ਖਸ ਸੀ ਜਾਂ ਕੋਈ?
भाजी वो S G P C के मुलाजिम थे, वो चार पांच जने थे वो, और मेरे को यहाँ गेट पे इधर म- गंगा निवास के बाहर मेरे को उनने घेर लिया और मेरी कॉलर पकड़ के यहाँ लाए गेट पे, बाबा टाल गेट पे केबिन में उनने मुझे अंदर दस मिनट तक के मारा उनने।
ਕਿਹੜੀ ਗੱਲ ਤੋਂ ਕੁੱਟਮਾਰ ਕੀਤੀ ਗਈ?
भाजी बस यही है कि तुम अंदर नहीं जाओगे, मत्था टेकने भी नहीं जाओगे, पानी पीने भी नहीं जाओगे।
ਨਹੀਂ, ਤੁਸੀਂ ਉੱਥੇ ਕੰਮ ਕੀ ਕਰਦੇ, ਇੱਥੇ ਆਏ ਕਿਉਂ ਸੀ?
भाजी मैं इधर ये कमरे वाला काम करता हूँ, भैया के पास काम करता हूँ, मैनेजर हूँ मैं।
ਅੱਛਾ।
हाँ जी।
ਤੇ ਕਮਰੇ ਵਗੈਰਾ ਬੁੱਕ ਕਰਦੇ, ਅੰਦਰ ਜਾ ਕਰਦੇ?
नहीं, अंदर नहीं, इधर बाहर बाहर जो सवारी आती है ना, जिसको रूम नहीं मिलते हैं, उनको हम लोग रूम देते हैं।
ਤੇ ਕਿ- ਕਿੱਦਾਂ ਕੁੱਟਮਾਰ, ਮਾਰਿਆ ਕੀ ਗਿਆ ਤੁਹਾਡੇ ਤੇ, ਬਾਹਰ ਕਿੱਦਾਂ ਕੀਤਾ ਗਿਆ?
भाजी इनने मेरे को लठ से मारा है और मेरा गला दबाया है इनने, पाँव पे भी लठ मारा है, हाथ पे ही मारे और इधर ही मारी है हाथ पे, और ठूसे भी मारे इनने गले पे मेरे, दोनों जनों ने मिलकर मारा मेरे को।
ਕੀ ਮੰਗ ਕਰਦੇ ਹੋ SGPC ਦੇ ਪ੍ਰਧਾਨ?
भाई यही मांग करता हूँ मैं भाई जी कि इनको सस्पेंड किया जाए, इनको हटाया जाए, क्योंकि इनकी गुंडागर्दी दिन पे दिन बढ़ती जा रही है। और जैसे बाकी होटल वाले मत्था टेकने भी जाते हैं तो ये मना करते हैं कि अंदर नहीं जाओगे आप। भाजी नेक्स्ट टाइम, अभी आज तो मेरे साथ हुआ है, कल इनके साथ भी होगा। भाई यही चाहता हूँ कार्रवाई हो।
ਹਾਂਜੀ ਸਰ, ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਬਲਜਿੰਦਰ ਸਿੰਘ, ਮੈਂ ਚੌਂਕੀ ਇੰਚਾਰਜ ਗਲਿਆਰਾ ਤੈਨਾਤ ਹਾਂ ਜੀ। ਰਾਤ ਇੱਕ ਪ੍ਰਭਜੋਤ ਸਿੰਘ ਤੇ SGPC ਮੈਂਬਰਾਂ ਦਾ ਆਪਸ ਵਿੱਚ ਕੋਈ ਮਾਮੂਲੀ ਗੱਲ ਤੋਂ ਪਾਣੀ ਪੂਣੀ ਪੀਣ ਤੋਂ ਤਕਰਾਰ ਹੋਇਆ ਸੀਗਾ, ਜਿਸ ਸੰਬੰਧੀ ਇਹਨਾਂ ਦੋਵਾਂ ਨੇ ਦਰਖਾਸਤਾਂ ਦਿੱਤੀਆਂ। ਦੋਵਾਂ ਨੇ ਮੁੜ ਕੇ ਅੱਜ ਬੈਠ ਕੇ ਆਪਸ ਵਿੱਚ ਜਿਹੜਾ ਵਾ ਮੈਨੇਜਰ ਸਾਹਿਬ ਨੂੰ ਮਿਲ ਕੇ, ਸਰਦਾਰ ਨਰਿੰਦਰ ਸਿੰਘ ਨੂੰ ਮਿਲ ਕੇ ਨੇ ਸੈਟੀਸਫਾਈ ਕਰਵਾਤੀ, ਜਿਹਨਾਂ ਕਿਹਾ ਸੀ ਆਪਣਾ ਤੌਰ ਤੇ ਇਹਨੇ ਸੈਟੀਸਫਾਈ ਕਰਾਤੀ। ਇਹਨਾਂ ਵਿਸ਼ਵਾਸ ਦਾ ਵੀ ਸਾਡੇ ਸਾਡੇ ਰਾਹੀਂ ਕੋਈ ਉਹਨਾਂ ਨੇ।